ਐਕਸੀਡੈਂਟ ਦੀਆਂ ਵੱਧ ਰਹੀਆਂ ਘਟਨਾਵਾਂ ਵਿਚਕਾਰ ਇੱਕ ਹੋਰ ਦਰਦਨਾਕ ਮਾਮਲਾ ਸਾਹਮਣੇ ਆਇਆ ਹੈ। ਗੁਰਾਇਆ ਥਾਣਾ ਅਧੀਨ ਪੈਂਦੇ ਪਿੰਡ ਦੁਸਾਂਝ ਕਲਾਂ ਨੇੜੇ ਬੀਤੀ ਰਾਤ ਸਕੂਟਰੀ ਅਤੇ ਮੋਟਰਸਾਈਕਲ ਵਿਚਕਾਰ ਜ਼ਬਰਦਸਤ ਟੱਕਰ ਹੋ ਗਈ, ਜਿਸ ਵਿੱਚ ਸਕੂਟਰੀ ਸਵਾਰ ਦੋ ਨਾਬਾਲਗ ਬੱਚਿਆਂ ਦੀ ਮੌਤ ਹੋ ਗਈ, ਜਦਕਿ ਦੂਜੇ ਪਾਸੇ ਦੋ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਹਨ। ਪਿੰਡ ਦੇ ਪੰਚ ਮਨਵੀਰ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿੰਡ ਦੇ ਰਹਿਣ ਵਾਲੇ ਸਮਰ ਉਮਰ 15 ਸਾਲ ਪੁੱਤਰ ਧੀਰਜ ਅਤੇ ਵਿਕਰਮ ਕਰੀਬ 16 ਸਾਲ ਪੁੱਤਰ ਸ਼ਮਸ਼ੇਰ ਸਿੰਘ ਆਪਣੀ ਸਕੂਟਰੀ ਨੰਬਰ PB 08 EJ 1403 ਤੇ ਫਗਵਾੜਾ ਵੱਲ ਨੂੰ ਜਾ ਰਹੇ ਸਨ। ਦੂਜੇ ਪਾਸੇ ਤੋਂ ਸਪਲੈਂਡਰ ਮੋਟਰਸਾਈਕਲ ਨੰਬਰ PB 08 CA 8406 ਸਵਾਰ ਫਗਵਾੜਾ ਤੋਂ ਦੁਸਾਂਝ ਕਲਾਂ ਵੱਲ ਆ ਰਿਹਾ ਸੀ। ਟੱਕਰ ਇੰਨੀ ਭਿਆਨਕ ਸੀ ਕਿ ਦੋਨੇ ਵਾਹਨਾਂ ਦੇ ਪਰਖੱਚੇ ਉੱਡ ਗਏ। ਹਾਦਸੇ ਤੋਂ ਬਾਅਦ ਦੋਨੋਂ ਬੱਚਿਆਂ ਨੂੰ ਪਹਿਲਾਂ ਫਗਵਾੜਾ ਦੇ ਨਿੱਜੀ ਹਸਪਤਾਲ ਲਿਜਾਇਆ ਗਿਆ, ਜਿੱਥੇ ਉਨ੍ਹਾਂ ਦੀ ਨਾਜ਼ੁਕ ਹਾਲਤ ਦੇ ਮੱਦੇਨਜ਼ਰ Dayanand Medical College and Hospital Ludhiana refer ਕਰ ਦਿੱਤਾ ਗਿਆ। ਰਾਹ ਵਿੱਚ ਹੀ ਵਿਕਰਮ ਨੇ ਦਮ ਤੋੜ ਦਿੱਤਾ, ਜਦਕਿ ਸਮਰ ਦੀ ਹਸਪਤਾਲ ਪਹੁੰਚਣ ਤੇ ਮੌਤ ਹੋ ਗਈ। ਸਮਰ 8ਵੀਂ ਜਮਾਤ ਦਾ ਵਿਦਿਆਰਥੀ ਸੀ ਅਤੇ ਵਿਕਰਮ 11ਵੀਂ ਕਲਾਸ ਵਿੱਚ ਪੜ੍ਹਦਾ ਸੀ। ਚੌਂਕੀ ਦੁਸਾਂਝ ਕਲਾਂ ਦੇ ਇੰਚਾਰਜ ਜੰਗ ਬਹਾਦਰ ਨੇ ਦੱਸਿਆ ਕਿ ਮ੍ਰਿਤਕਾਂ ਦੀਆਂ ਦੇਹਾਂ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਫਿਲੌਰ ਭੇਜਿਆ ਗਿਆ ਹੈ। ਪੋਸਟਮਾਰਟਮ ਤੋਂ ਬਾਅਦ ਲਾਸ਼ਾਂ ਪਰਿਵਾਰਾਂ ਦੇ ਹਵਾਲੇ ਕਰ ਦਿੱਤੀਆਂ ਜਾਣਗੀਆਂ ਅਤੇ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਸ ਦਰਦਨਾਕ ਘਟਨਾ ਨਾਲ ਪਿੰਡ ਅਤੇ ਇਲਾਕੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ।
ਹਾਂਜੀ ਪੰਚ ਸਾਹਿਬ, ਕੀ ਮਾਮਲਾ ਹੈ ਦੁਸਾਂਝਾ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਇੱਕ ਆਪਣੇ ਪਿੰਡ ਤੋਂ ਕੱਲ ਨੌਜਵਾਨ ਸਕੂਟਰੀ ਤੇ ਫਗਵਾੜੇ ਸਾਈਡ ਨੂੰ ਜਾ ਰਹੇ ਸੀ, ਮੂਹਰੇ ਮੋਟਰਸਾਈਕਲ ਵਾਲਾ ਰੋਂਗ ਸਾਈਡ ਹੋ ਕੇ ਓਵਰਟੇਕ ਕਰਨ ਲੱਗਾ, ਉਹਨਾਂ ਦਾ ਆਪਸ ਵਿੱਚ ਹੋ ਗਿਆ ਐਕਸੀਡੈਂਟ ਜੀ, ਜਿਹਦੇ ਵਿੱਚ ਪਿੰਡ ਦੁਸਾਂਝ ਕਲਾਂ ਤੋਂ ਇੱਕ ਨੌਜਵਾਨ ਆਪਣਾ ਆ ਰਿਹਾ ਸੀ। ਉਹਨੇ ਜਦੋਂ ਦੇਖਿਆ ਤਾਂ ਪਿੰਡ ਦੁਸਾਂਝ ਕਲਾਂ ਦੇ ਮੁੰਡੇ ਸੀਗੇ ਦੋਨੇ ਹੀ, ਤੇ ਉਹਨੇ ਸਾਰਿਆਂ ਨੂੰ ਕਾਲ ਕੀਤੀ ਤੇ ਉਸ ਟਾਈਮ ਮੌਕੇ ਤੇ ਮੈਂ ਵੀ ਉੱਥੇ ਪਹੁੰਚ ਗਿਆ ਤੇ ਪਿੰਡ ਦੇ ਹੋਰ ਬੰਦੇ ਵੀ ਸਾਰੇ ਪਹੁੰਚ ਗਏ ਜੀ। ਤੇ ਦੋ ਮੁੰਡੇ ਜਿਹੜੇ ਆ ਉਹ ਬਹੁਤ ਜ਼ਿਆਦਾ ਗੰਭੀਰ ਹਾਲਤ 'ਚ ਸੀਗੇ, ਉਹਨਾਂ ਦੀ ਤਾਂ ਡੈਥ ਹੋ ਗਈ ਜੀ ਹੁਣ। ਤੇ ਉਸ ਮਾਮਲੇ ਵਿੱਚ ਅਸੀਂ ਅੱਜ ਹੁਣ ਦੁਸਾਂਝ ਕਲਾਂ ਚੌਂਕੀ ਸਵੇਰੇ ਆਏ ਹੋਏ ਹਾਂ।
ਡੈਥ ਜਿਹੜੀ ਹੋਈ ਹੈ, ਉਹ ਮੁੰਡੇ ਕੀ ਨਾਂ ਹੈ ਉਹਨਾਂ ਦੇ ਤੇ ਕਿੰਨੀ ਕਿੰਨੀ ਉਮਰ ਹੈਗੀ ਉਹਨਾਂ ਦੀ?
ਤੇ ਇੱਕ ਬਿਕਰਮਜੀਤ ਸਿੰਘ ਦੁਸਾਂਝ, ਉਹਦੀ ਉਮਰ ਹੈਗੀ ਲਗਭਗ 17 ਕੁ ਸਾਲ, ਤੇ ਦੂਸਰੇ ਦੀ ਡੈਥ ਹੋਈ ਆ, ਉਹਦਾ ਨਾਮ ਹੈਗਾ ਸਮਰ ਤੇ ਉਹਦੀ ਉਮਰ 16 ਕੁ ਸਾਲ ਹੋਣੀ।
16 ਕੁ ਸਾਲ ਦੀ।
ਤੇ ਬਾਕੀ ਜਿਹੜੇ ਨੌਜਵਾਨ ਜਿੰਨੇ ਵੀ ਆ, ਉਹ ਵੀ ਗੰਭੀਰ ਹਾਲਤ ਵਿੱਚ, ਉਹਨਾਂ ਦੇ ਸੱਟਾਂ ਚੋਟਾਂ ਲੱਗੀਆਂ, ਉਹ ਹਸਪੀਟਲ ਵਿੱਚ ਨੇ।
ਫਗਵਾੜਾ ਹਸਪੀਟਲ ਦਾਖਲ ਹੈ?
ਹਾਂਜੀ, ਫਗਵਾੜਾ ਹਸਪੀਟਲ ਦਾਖਲ ਹੈ।
ਤੇ ਕੀ ਹੁਣ ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ?
ਉਹਨਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਮੁਤਾਬਕ ਜੋ ਬਣਦੀ ਕਾਰਵਾਈ ਉਹ ਕੀਤੀ ਜਾਊਗੀ ਜੀ।
ਅੱਛਾ।
ਤੇ ਹੁਣ ਅਸੀਂ ਉਹਨਾਂ ਨੂੰ ਲੈ ਕੇ ਨਾਲ ਆਪਣੇ ਜੋ ਵੀ ਬਣਦੀ ਕਾਰਵਾਈ ਉਹ ਕਰਵਾਉਣੀ ਚਾਹੁੰਦੇ ਹਾਂ।
ਠੀਕ ਆ ਜੀ। ਤੇ ਇਹ ਜਿਹੜੇ ਬੱਚੇ ਆ, ਇਹ ਕਿਹਨਾਂ ਕਿਹਨਾਂ ਦੇ ਬੱਚੇ, ਇਹਨਾਂ ਦੇ ਫਾਦਰ ਦਾ ਕੀ ਨਾਮ ਹੈਗਾ?
ਤੇ ਇੱਕ ਆਪਣੇ ਅੱਡੇ ਤੇ ਐਸ ਫੂਡ ਪੁਆਇੰਟ ਕਾਲਾ ਕਹਿੰਦੇ ਉਹਨੂੰ ਜੀ।
ਹਾਂਜੀ।
ਧੀਰਜ, ਧੀਰਜ।
ਅੱਛਾ ਜੀ।
ਤੇ ਦੂਸਰਾ ਆਪਣੇ ਸ਼ਮਸ਼ੇਰ ਸਿੰਘ ਸ਼ੇਰਾ ਜੀ।
ਸ਼ਮਸ਼ੇਰ ਸਿੰਘ ਸ਼ੇਰ ਸਾਬਕਾ ਪੰਚ।
ਹਾਂਜੀ, ਸਾਬਕਾ।
ਉਹਨਾਂ ਦੇ ਪਰਿਵਾਰ ਦੇ।
ਉਹਨਾਂ ਦੇ ਪਰਿਵਾਰ ਵਿੱਚ।
ਸਤਿ ਸ਼੍ਰੀ ਅਕਾਲ ਇੰਚਾਰਜ ਸਾਹਿਬ, ਅੱਜ ਦੁਸਾਂਝ ਕਲਾਂ ਤੋਂ ਦੋ ਨੌਜਵਾਨਾਂ ਦੇ ਐਕਸੀਡੈਂਟ ਨਾਲ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ, ਕੀ ਕਹਿਣਾ ਤੁਹਾਡਾ?
ਦੇਖੋ ਜੀ, ਮਿਤੀ 12/2/26 ਨੂੰ ਸਾਨੂੰ ਕਰੀਬ 6:30 ਵਜੇ ਇੱਕ ਫੋਨ ਆਇਆ ਵੀ ਦਸਾਂਝਾਂ ਤੋਂ ਫਗਵਾੜਾ ਰੋਡ ਦੇ ਵਿੱਚ ਅੰਦਰਾ ਕਲਾਸ ਕੇ ਹੱਦ ਪੈਂਦੀ, ਉੱਥੇ ਐਕਟਿਵਾ ਦਾ ਤੇ ਮੋਟਰਸਾਈਕਲ ਦਾ ਐਕਸੀਡੈਂਟ ਹੋਇਆ।
ਅੱਛਾ ਜੀ।
ਜਿਹਦੇ ਵਿੱਚ ਮੌਕੇ ਤੇ ਪਹੁੰਚ ਕੇ ਉੱਥੇ ਵਿਕਰਮਜੀਤ ਸਿੰਘ ਦੋਸਾਂਝ, ਜਿਸ ਦੀ ਉਮਰ 17 ਸਾਲ, ਸਿਮਰ ਪ੍ਰਜਾ, ਜਿਸ ਦੀ ਉਮਰ 15 ਸਾਲ, ਇਹ ਦੋਵੇਂ ਜਣੇ ਆਪਣੀ ਸਕੂਟਰੀ ਐਕਟਿਵਾ ਤੇ ਸਮਾਨ ਲੈਣ ਵਾਸਤੇ ਫਗਵਾੜੇ ਨੂੰ ਜਾ ਰਹੇ ਸਨ ਤੇ ਫਗਵਾੜੇ ਸਾਈਡ ਤੋਂ ਇੱਕ ਮੋਟਰਸਾਈਕਲ, ਜਿਸ ਤੇ ਦੋ ਨੌਜਵਾਨ ਸਨ, ਬੜੀ ਤੇਜ਼ ਰਫ਼ਤਾਰ ਲਿਆ ਕੇ ਰੋਂਗ ਸਾਈਡ ਉਹਨਾਂ ਨੇ ਐਕਟਿਵਾ ਦੇ ਵਿੱਚ ਮਾਰ ਕੇ ਐਕਸੀਡੈਂਟ ਕੀਤਾ, ਜਿਸ ਨਾਲ ਇਹਨਾਂ ਲੜਕਿਆਂ ਦੇ ਕਾਫੀ ਸੱਟਾਂ ਲੱਗੀਆਂ ਤੇ ਵਹੀਕਲਾਂ ਦੋਵਾਂ ਦਾ ਵੀ ਨੁਕਸਾਨ ਹੋਇਆ। ਫਿਰ ਇਹਨਾਂ ਦੇ ਵਾਰਸਾਂ ਨੇ ਸਵਾਰੀ ਦਾ ਪ੍ਰਬੰਧ ਕਰਕੇ ਇਹਨਾਂ ਨੂੰ ਸਿਵਲ ਹਸਪਤਾਲ ਫਗਵਾੜਾ ਲੈ ਕੇ ਗਏ। ਉੱਥੋਂ ਉਹਨਾਂ ਨੇ ਰੈਫਰ DMC ਲੁਧਿਆਣੇ ਦਾ ਕਰ ਦਿੱਤਾ। ਵਿਕਰਮਜੀਤ ਦੀ ਰਸਤੇ ਵਿੱਚ ਮੌਤ ਹੋ ਗਈ।
ਠੀਕ ਹੈ।
ਤੇ ਸਿਮਰ ਪ੍ਰਜਾ ਦੀ ਲੁਧਿਆਣੇ DMC ਜਾ ਕੇ ਮੌਤ ਹੋਈ। ਤੇ ਫਿਰ ਅਸੀਂ ਇਹਨਾਂ ਦਾ ਉੱਥੋਂ ਰਿਕਾਰਡ ਸਾਰਾ ਹਾਸਲ ਕਰਕੇ ਡੈੱਡ ਬੋਡੀਆਂ ਲਿਆ ਕੇ ਸਿਵਲ ਹਸਪਤਾਲ ਮੋਚਰੀ ਵਿੱਚ ਫਿਲੌਰ ਐਡਮਿਟ ਕਰਾ ਲਿਆ।
ਠੀਕ ਹੈ।
ਜਿਸ ਸੰਬੰਧੀ ਅੱਜ ਧੀਰਜ ਪ੍ਰਜਾ ਪੁੱਤਰ ਮਨ ਬਹਾਦਰ ਵਾਸੀ ਦਸਾਂਝ ਕਲਾਂ ਦਾ ਬਿਆਨ ਹਾਸਲ ਕੀਤਾ। ਉਸ ਦੇ ਆਧਾਰ ਤੇ ਅਸੀਂ ਪਰਚਾ ਨੰਬਰ, ਮੁਕੱਦਮਾ ਨੰਬਰ 38 ਮਿਤੀ ਅੱਜ ਦੀ ਦਰਜ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ। ਕਸੂਰਵਾਰ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਬਹੁਤ ਬਹੁਤ ਧੰਨਵਾਦ।